ਤਾਂ ਇਹ ਤਸਵੀਰਾਂ ਪਰੇਸ਼ਾਨ ਕਰ ਸਕਦੀਆਂ ਨੇ ਕਿਉਂਕਿ ਇੱਕ ਸ਼ਖਸ ਦੀ ਜਾਨ ਚਲੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਸ਼ਖਸ ਜੋ ਕਿ ਆਪਣੇ ਕੰਮ ਤੋਂ ਘਰ ਪਰਤ ਰਿਹਾ ਹੁੰਦਾ ਹੈ ਸ਼ਾਮ ਵੇਲੇ, ਤਾਂ ਸੜਕ ਤੇ ਜਾ ਰਹੇ ਟਰੱਕ ਦੇ ਨਾਲ ਉਸ ਦੀ ਬਾਈਕ ਪਿੱਛੋਂ ਟਕਰਾਉਂਦੀ ਹੈ, ਜਿਸ ਤੋਂ ਬਾਅਦ ਉਹ ਟਰੱਕ ਦੇ ਟਾਇਰਾਂ ਹੇਠਾਂ, ਪਿਛਲੇ ਟਾਇਰਾਂ ਹੇਠਾਂ ਆ ਜਾਂਦਾ ਹੈ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਨੇੜੇ ਲੱਗੇ ਦੁਕਾਨ ਦੇ ਵਿੱਚ ਸੀਸੀਟੀਵੀ ਅੰਦਰ ਇਹ ਸਾਰਾ ਕੁਝ ਕੈਦ ਹੋ ਗਿਆ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸ਼ਖਸ ਮੋਟਰਸਾਈਕਲ ਤੇ ਸਵਾਰ ਹੋ ਕੇ ਘਰ ਜਾ ਰਿਹਾ ਸੀ। ਹੈਲਮੇਟ ਤੱਕ ਉਸਨੇ ਲਗਾਇਆ ਹੋਇਆ ਸੀ, ਪਰ ਫਿਰ ਵੀ ਹੈਲਮੇਟ ਉਸ ਦੀ ਜਾਨ ਨਹੀਂ ਬਚਾ ਸਕਿਆ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲੁਧਿਆਣਾ ਦੇ ਪਿੰਡ ਜੰਡਿਆਲੀ ਦੀ, ਜਿੱਥੇ ਤੇਜ਼ ਰਫ਼ਤਾਰ ਟਰੱਕ ਦੀ ਲਪੇਟ 'ਚ ਆਉਣ ਕਰਕੇ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਇੱਕ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਡਿਊਟੀ ਤੋਂ ਬਾਅਦ ਆਪਣੇ ਘਰ ਪਰਤ ਰਿਹਾ ਸੀ ਤਾਂ ਰਾਹ ਦੇ ਵਿੱਚ ਇੱਕ ਟਰੱਕ ਦੀ ਲਪੇਟ 'ਚ ਆ ਜਾਂਦਾ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਥਾਣਾ ਕੂਮਕਲਾ ਦੀ ਪੁਲਿਸ ਨੇ ਕੇਸ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹ ਸੀਸੀਟੀਵੀ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਕਿਉਂਕਿ ਦੇਖੋ ਇੱਕ ਛੋਟੀ ਜਿਹੀ ਗਲਤੀ ਕਿਵੇਂ ਭਾਰੀ ਪੈ ਜਾਂਦੀ ਹੈ। ਇਸ ਸ਼ਖਸ ਨੇ ਵੀ ਛੋਟੀ ਜਿਹੀ ਗਲਤੀ ਕੀਤੀ ਕਿਉਂਕਿ ਇਸ ਦੇ ਮੋਟਰਸਾਈਕਲ ਦੇ ਵਿੱਚ ਬੈਕ ਮਿਰਰ ਨਹੀਂ ਲੱਗੇ ਸੀ, ਜਿਸ ਕਰਕੇ ਇਸ ਨੂੰ ਟਰੱਕ ਦਾ ਅੰਦਾਜ਼ਾ ਨਹੀਂ ਹੋਇਆ ਕਿ ਟਰੱਕ ਇਸ ਤੋਂ ਕਿੰਨੀ ਦੂਰ ਹੈ। ਇਹ ਹਲਕਾ ਜਿਹਾ ਟਰੱਕ ਦੇ ਨਾਲ ਟਕਰਾਉਂਦਾ ਏ, ਡਿਸਬੈਲੈਂਸ ਹੁੰਦਾ ਏ, ਹੇਠਾਂ ਡਿੱਗਦਾ ਏ, ਜਿਸ ਤੋਂ ਬਾਅਦ ਟਰੱਕ ਇਸ ਦੇ ਉੱਤੋਂ ਦੀ ਗੁਜ਼ਰ ਜਾਂਦਾ ਏ, ਦਰੜ ਦਿੰਦਾ ਏ ਟਰੱਕ ਇਸ ਨੂੰ ਤੇ ਇਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਦੇਖੋ ਇਹ ਤਸਵੀਰਾਂ ਜੋ ਲੁਧਿਆਣਾ ਦੇ ਪਿੰਡ ਜੰਡਿਆਲੀ ਤੋਂ ਸਾਹਮਣੇ ਆ ਰਹੀਆਂ ਨੇ।
ਜੰਡਿਆਲੀ ਚੌਂਕ
ਮੈਂ ਜੀ ਜੰਡਿਆਲੀ ਚੌਂਕ 'ਚ ਅੱਡੇ 'ਚੋਂ ਸਬਜ਼ੀ ਲੈਣ ਜਾ ਰਿਹਾ ਸੀਗਾ ਜੀ, ਤਾਂ ਉੱਥੇ ਕੁਦਰਤੀ ਐਕਸੀਡੈਂਟ ਹੋਇਆ। ਦੇਖਿਆ ਜਦੋਂ ਮੈਂ ਐਕਸੀਡੈਂਟ ਹੋਇਆ ਜੀ, ਮੈਂ ਦੇਖ ਕੇ ਉਦੋਂ ਦੇਖਿਆ ਵੀ ਉਹ ਬੰਦਾ ਕੌਣ ਆ, ਮੈਨੂੰ ਤਾਂ ਪਤਾ ਨਹੀਂ ਸੀ ਇਹ ਕੌਣ ਆ। ਉਹ ਜਦੋਂ ਚੱਕ ਕੇ ਉਹਨਾਂ ਨੇ ਸਾਈਡ 'ਤੇ ਪਾਇਆ, ਉਹਨਾਂ ਨੇ ਜਦੋਂ ਹੈਲਮਟ ਲਾਇਆ ਜੀ, ਉਹ ਮੇਰਾ ਸਾਡੂ ਸੀਗਾ ਜੀ। ਜਦੋਂ ਫਿਰ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਮੇਰਾ ਸਾਡੂ ਆ। ਮੈਂ ਉਹਨਾਂ ਨੂੰ ਕਿਹਾ ਆਲੇ ਦੁਆਲੇ, ਮੈਂ ਪਰੇ ਹੋ ਜਾਓ ਵੀ ਮੈਂ ਲੈ ਕੇ ਜਾਣਾ ਇਹਨੂੰ। ਅਤੇ ਉਹਨਾਂ ਨੇ ਲੋਕਾਂ ਨੇ ਪਹਿਲਾਂ ਹੀ ਮਤਲਬ ਫੋਨ ਫਾਨ ਕਰਤਾ ਸੀ ਪੁਲਿਸ ਵਾਲਿਆਂ ਨੂੰ, ਐਂਬੂਲੈਂਸ ਨੂੰ ਫੋਨ ਕਰਤਾ ਸੀ ਉਹਨਾਂ ਨੇ ਮੇਰੇ ਤੋਂ ਜਾਣ ਤੋਂ ਪਹਿਲਾਂ। ਅਤੇ ਜਦੋਂ ਮੈਂ ਚੱਕਿਆ ਉਹਨਾਂ ਨੂੰ ਜਾ ਕੇ ਮੌਕੇ 'ਤੇ, ਉਹਨਾਂ ਨੂੰ ਐਂਬੂਲੈਂਸ 'ਚ ਪਾ ਕੇ ਲੈ ਕੇ ਚੱਲੇ ਸੀਗੇ।
ਜਿਹੜਾ ਐਕਸੀਡੈਂਟ ਹੈ, ਕਿੰਨੇ ਵਜੇ ਦਾ ਸਮਾਂ ਤੇ ਕਿਹਦੇ ਨਾਲ ਹੋਇਆ ਸੀ ਐਕਸੀਡੈਂਟ ਸਾਰਾ?
ਇਹ ਜੀ ਐਕਸੀਡੈਂਟ ਟਰੱਕ ਵਾਲੇ ਨੇ ਨਾ ਜੀ, ਉਹਦੇ ਮਤਲਬ ਸਹੀ ਰਾਹ ਜਾ ਰਹੇ ਸੀ, ਆਪਣਾ ਕੰਮ ਤੋਂ ਘਰ ਨੂੰ ਜਾ ਰਹੇ ਸੀਗੇ ਜੀ। ਟਰੱਕ ਵਾਲੇ ਨੇ ਮਤਲਬ ਸਿੱਧਾ ਹੀ ਜਾ ਰਿਹਾ ਸੀ, ਉਹਨੇ ਨਾ ਮੂਹਰੇ ਵਿੱਚ ਕਰ ਲਏ, ਇੱਧਰ ਨੂੰ ਵਿੱਚ ਖਿੱਚ ਲਏ ਉਹਨੂੰ, ਉੱਪਰ ਹੀ ਚੜ੍ਹਦਾ ਟਰੱਕ ਵਾਲਾ ਜਮਾਂ ਹੀ ਰੁਕਿਆ। ਮੈਂ ਇੰਨੀਆਂ ਹਾਕਾਂ ਮਾਰੀਆਂ, ਮੋਟਰਸਾਈਕਲ ਵੀ ਭੇਜੇ, ਜਿਹੜੇ ਮੋਟਰਸਾਈਕਲ ਭੇਜੇ ਉਹਨਾਂ ਦੇ ਉੱਤੇ ਮੋਟਰਸਾਈਕਲ ਚਾੜ੍ਹਿਆ ਜੀ। ਉਹਨਾਂ ਨੇ ਫੈਕਟਰੀ 'ਚ ਵੜ ਗਏ ਸੀਗੇ ਆਪਣੇ ਬੰਦੇ, ਕਹਿੰਦੇ ਮੁੰਡੇ ਜਿਹੜੇ ਗਏ ਸੀ, ਉਹਨਾਂ ਨੇ ਕੁੰਡਾ ਲਾ ਲਿਆ, ਫੈਕਟਰੀ ਵਾਲਿਆਂ ਨੇ ਕੁੰਡਾ ਨਹੀਂ ਖੋਲ੍ਹਿਆ ਜੀ ਉਹਨਾਂ ਨੂੰ। ਅਤੇ ਉਹ ਤੋਂ ਬਾਅਦ ਮੈਂ ਚੱਕ ਕੇ ਇੱਥੇ ਫੋਰਟਿਸ 'ਤੇ ਲਿਆਇਆ ਜੀ, ਆਹ ਦੇਖ ਲਓ ਜੀ।
ਹੁਣ ਉਹਨਾਂ ਦੀ ਕੀ ਕੰਡੀਸ਼ਨ ਦੱਸੀ ਜਾ ਰਹੀ ਹੈ?
ਕੰਡੀਸ਼ਨ ਜੀ ਹੁਣ ਕੁਛ ਨਹੀਂ, ਉਹ ਕਹਿੰਦੇ ਜੀ ਖਤਮ ਆਈ ਕਹਿੰਦੇ।
ਅੱਛਾ, ਤੇ ਉਹਨਾਂ ਦੇ ਕੋਈ ਬੱਚੇ ਵਗੈਰਾ ਵੀ ਕਿੰਨੇ ਹੋ ਗਏ?
ਬੱਚੇ ਛੋਟੇ ਛੋਟੇ ਬੱਚੇ ਨੇ ਜੀ ਹੁਣ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ, ਡਰਾਈਵਰ ਤੋਂ ਹੀ ਫੜਨਾ ਚਾਹੀਦਾ ਜੀ ਉਹਨੂੰ, ਸਜ਼ਾ ਦੇਣੀ।
ਡਰਾਈਵਰ ਨੂੰ ਫੜਿਆ ਨਹੀਂ ਗਿਆ ਵੀ?
ਜਿਸ ਤਰ੍ਹਾਂ ਉਹ ਟਰੱਕ ਭਜਾ
ਡਰਾਈਵਰ ਜੀ ਰੁਕਿਆ ਨਹੀਂ, ਉਹਦਾ ਜਦੀ ਮੌਕੇ 'ਤੇ ਹੀ ਉਹ ਭੱਜ ਗਿਆ ਜੀ, ਇੱਕ ਮਿੰਟ ਨਹੀਂ ਉਹਨੇ ਦੇਖਿਆ ਰੁਕ ਕੇ ਜੀ। ਮੋਟਰਸਾਈਕਲ ਵਾਲੇ ਨੇ ਮੂਹਰੇ ਵੀ ਲਾਏ, ਮੋਟਰਸਾਈਕਲ ਦੇ ਵਿੱਚ ਮਾਰਨੇ, ਉਹ ਮੁੰਡਾ ਵੀ ਮਾਰ ਦੇਣਾ ਜੀ ਉਹਨੇ ਜੀ।
ਤੇ ਉਹ ਕਿਹੜੀ ਕੰਪਨੀ 'ਚ ਕੰਮ ਕਰਦੇ ਸੀਗੇ?
ਇੱਥੇ ਬੁੱਢੇ ਵਾਲੇ ਜੀ, ਕੋਈ ਫੈਕਟਰੀ ਆ, ਪਤਾ ਨਹੀਂ ਕਿਹੜੀ ਆ ਜੀ।
ਘਰ ਜਾ ਰਹੇ ਸੀ, ਵਾਪਸ ਜਾ ਰਹੇ ਸੀ?
ਹਾਂਜੀ, ਕੰਮ ਤੋਂ ਘਰ ਨੂੰ ਜਾ ਰਹੇ ਨੇ ਜੀ, 5:30 ਵਜੇ ਛੁੱਟੀ ਹੁੰਦੀ ਜੀ ਉਹਨਾਂ ਨੂੰ।
ਇਹ ਤਾਂ ਸਾਨੂੰ ਫੋਨ ਆਇਆ ਜੀ, ਮੈਂ ਫਿਰ ਇੱਥੇ ਆ ਕੇ ਤੇ ਇੱਥੇ ਹਸਪੀਟਲ ਆ ਕੇ ਪਹੁੰਚਿਆ ਜੀ।
ਅੱਛਾ।
ਇੱਥੇ ਇਹਨਾਂ ਦੇ ਸਾਢੂ ਸਾਹਿਬ ਨੇ ਇੱਥੋਂ ਚੱਕਿਆ, ਚੱਕ ਕੇ ਫੋਰਟੀ ਹਸਪੀਟਲ 'ਚ ਲੈ ਕੇ ਆਏ ਨੇ ਜੀ।
ਅੱਛਾ।
ਹਾਂਜੀ, ਜਦ ਇੱਥੇ ਆਏ ਤਾਂ ਪਤਾ ਲੱਗਿਆ ਵੀ ਇਹ ਬੰਦਾ ਐਕਸਪਾਇਰ ਹੋ ਚੁੱਕਾ।
ਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ ਸੀਗੇ ਉਹ?
ਮੇਰੇ ਚਾਚਾ ਜੀ ਦੇ ਲੜਕੇ ਸੀਗੇ ਜੀ।
ਕਿੰਨੀ ਕੁ ਉਮਰ ਦੱਸੀ ਜਾ ਰਹੀ ਉਹਨਾਂ ਦੀ?
ਉਮਰ ਉਹਨਾਂ ਦੀ 35 ਕੁ ਸਾਲ ਦੀ ਹੈਗੀ ਜੀ।
ਮੈਰਿਡ ਸੀਗੇ ਉਹ?
ਮੈਰਿਜ ਸੀਗੇ ਜੀ।
ਮੈਰਿਡ ਸੀਗੇ ਜੀ, ਦੋ ਬੱਚੇ ਨੇ ਛੋਟੇ ਛੋਟੇ, ਇੱਕ ਮੁੰਡਾ ਇੱਕ ਗੁੱਡੀ।
ਛੋਟੇ ਛੋਟੇ ਬੱਚੇ ਜੀ, 5 ਕੁ ਸਾਲ ਦਾ ਜੀ।
ਤੇ ਇੱਥੇ ਲੁਧਿਆਣੇ ਕਿੱਥੇ ਕੰਮ ਕਰਦੇ ਸੀ ਉਹ?
ਇਹ ਮੈਂ ਕਹਿੰਦਾ ਹੀਰੋ ਸਾਈਕਲ ਦੇ ਵਿੱਚ ਕਰ ਰਹੇ ਨੇ ਜੀ ਕੰਮ।
ਅੱਛਾ, ਤੇ ਇੱਥੋਂ ਘਰ ਵਾਪਸ ਪਰਤ ਰਹੇ ਸੀਗੇ?
ਹਾਂਜੀ, ਸ਼ਾਮ ਨੂੰ ਘਰ ਵਰਤ ਰਹੇ ਸੀ ਵਾਪਸ ਜੀ।
ਤੇ ਜਦੋਂ ਇਹ ਟਰੱਕ ਵਾਲੇ ਨਾਲ ਹਾਦਸਾ ਹੋਇਆ ਵਾ, ਟਰੱਕ ਵਾਲੇ ਨੇ ਰੋਕਿਆ ਤਾਂ ਉੱਥੇ ਲੋਕਾਂ ਨੇ ਫੜਿਆ ਨਹੀਂ ਟਰੱਕ ਵਾਲੇ ਨੂੰ? ਜਿਸ ਤਰ੍ਹਾਂ ਦੇਖਿਆ ਜਾਵੇ ਟਰੱਕ ਵਾਲਾ ਭਜਾ ਰਿਹਾ ਟਰੱਕ।
ਇਹ ਉਹਦਾ ਸਾਢੂ ਸਾਹਿਬ ਦੱਸ ਰਿਹਾ ਵੀ ਮੈਂ ਬਹੁਤ ਹਾਕਾਂ ਮਾਰੀਆਂ, ਨਹੀਂ ਰੁਕਿਆ ਹੈ ਜੀ ਟਰੱਕ ਵਾਲਾ।
ਮੋਟਰਾਂ ਵੀ ਭੇਜੇ ਜੀ ਮਗਰ ਜੀ, ਉਹਨੇ ਰੁਕਿਆ ਨਹੀਂ ਜੀ।
ਮੋਟਰਸਾਈਕਲ ਵੀ ਭੇਜੇ, ਬੰਦੇ ਗਏ ਨੇ ਮਗਰ। ਚਲੋ ਸਾਨੂੰ ਤਾਂ ਆਏ ਤੇ ਹੀ ਪਤਾ ਲੱਗਿਆ ਜੀ ਇਸ ਗੱਲ ਦਾ। ਹਾਂਜੀ।
ਤੇ ਹੁਣ ਕੰਡੀਸ਼ਨ ਕੀ ਦੱਸੀ ਹੈ ਬੋਡੀ 'ਚ?
ਫੋਰਟੀ ਹਸਪੀਟਲ ਵਾਲਿਆਂ ਨੇ ਤਾਂ ਸਪੈਰ ਦੱਸਤਾ ਜੀ, ਖਤਮ ਆ ਗਿਆ। ਹਾਂਜੀ।
ਤੇ ਇਨਸਾਫ ਕੀ ਚਾਹੁੰਦੇ ਹੋ ਦੇਖਿਆ ਜਾਵੇ ਟਰੱਕ
ਇਨਸਾਫ ਤਾਂ ਇਹ ਚਾਹੁੰਦੇ ਆ ਜੀ, ਹੁਣ ਛੋਟੇ ਛੋਟੇ ਬੱਚੇ ਨੇ, ਘਰੋਂ ਕੰਮ ਕਰਨ ਆਉਂਦਾ, ਟਰੱਕ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਆ। ਜਿਨ੍ਹਾਂ ਦਾ ਟਰੱਕ ਆ ਉਹਨਾਂ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ ਜੀ।
ਉਹ ਕਾਹਦੇ ਤੇ ਸੀਗੇ ਜਦੋਂ ਘਰ ਵਾਪਸ ਪਰਤ ਰਹੇ ਸੀ?
ਉਹ ਮੋਟਰਸਾਈਕਲ ਤੇ ਜਾ ਰਹੇ ਸੀਗੇ ਸਰ।